ਮਰਦਾਨਾ ਕਮਜ਼ੋਰੀ ਤੋਂ ਜੂਝ ਰਹੇ ਹੋ, ਸ਼ੁਕਰਾਣੂਆਂ ਦੀ ਕਮੀ ਹੋ ਚੁੱਕੀ ਹੈ, ਵੀਰਯ ਪਤਲਾ ਵੈ, ਟਾਈਮਿੰਗ ਦਾ ਤੁਹਾਨੂੰ ਇਸ਼ੂ ਹੈ ਤੇ ਨਸਾਂ ਦੇ ਵਿੱਚ ਕਮਜ਼ੋਰੀ ਆ ਗਈ ਹੈ, ਅੱਜ ਲੈ ਕੇ ਆਇਆ ਹਾਂ ਇੱਕ ਐਦਾਂ ਦਾ ਪ੍ਰੋਡਕਟ ਜੋ ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮਾਂ ਨੂੰ ਦੂਰ ਕਰ ਦੇਵੇਗਾ। One Mind capsule, One Mind oil ਤੇ ਵਨ ਮਾਈਂਡ ਪਾਊਡਰ ਤੁਹਾਡੀ ਇਹ ਸਾਰੀਆਂ ਪ੍ਰੋਬਲਮਾਂ ਨੂੰ ਜੜ ਤੋਂ ਦੂਰ ਕਰ ਸਕਦਾ ਹੈ। ਕੀ ਤੁਸੀਂ ਵੀ ਮਰਦਾਨਾ ਕਮਜ਼ੋਰੀ ਤੋਂ ਜੂਝ ਰਹੇ ਹੋ ਜਾਂ ਫਿਰ ਤੁਹਾਡੇ ਵੀ ਸ਼ੁਕਰਾਣੂਆਂ ਦੀ ਕਮੀ ਹੋ ਚੁੱਕੀ ਹੈ, ਵੀਰਯ ਪਤਲਾ ਵੈ ਔਰ ਟਾਈਮਿੰਗ ਦਾ ਤੁਹਾਨੂੰ ਇਸ਼ੂ ਹੈ ਤੇ ਨਸਾਂ ਦੇ ਵਿੱਚ ਕਮਜ਼ੋਰੀ ਆ ਗਈ ਹੈ, ਤਾਂ ਮੈਂ ਤੁਹਾਡੇ ਵਾਸਤੇ Joey Ayurveda ਦੇ ਵਿੱਚ ਅੱਜ ਲੈ ਕੇ ਆਇਆ ਹਾਂ ਇੱਕ ਐਦਾਂ ਦਾ ਪ੍ਰੋਡਕਟ ਜੋ ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮਾਂ ਨੂੰ ਦੂਰ ਕਰ ਦੇਵੇਗਾ। ਇਸ ਪ੍ਰੋਡਕਟ ਦਾ ਨਾਮ ਹੈਗਾ One Mind। One Mind capsule, One Mind oil ਤੇ ਵਨ ਮਾਈਂਡ ਪਾਊਡਰ ਤੁਹਾਡੀ ਇਹ ਸਾਰੀਆਂ ਪ੍ਰੋਬਲਮਾਂ ਨੂੰ ਜੜ ਤੋਂ ਦੂਰ ਕਰ ਸਕਦਾ ਹੈ, ਕਿਉਂਕਿ ਇਹ 100% ਆਯੁਰਵੈਦਿਕ ਜੜੀ ਬੂਟੀਆਂ ਦੇ ਨਾਲ ਬਣਿਆ ਹੋਇਆ 100% ਫਾਰਮੂਲਾ ਹੈ, ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਊਰਜਾ ਦੀ ਪ੍ਰਾਪਤੀ ਕਰੇਗਾ ਔਰ ਤੁਹਾਡੇ ਪਾਰਟਨਰ ਨੂੰ ਸੰਤੁਸ਼ਟ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਇਸ ਪਾਊਡਰ ਨੂੰ ਸਵੇਰੇ ਤੇ ਸ਼ਾਮ ਅੱਧਾ ਚਮਚ ਗਰਮ ਦੁੱਧ ਦੇ ਨਾਲ ਲੈਣਾ ਵੈ। ਇਸ ਕੈਪਸੂਲ ਨੂੰ ਰਾਤ ਨੂੰ ਸੌਣ ਲੱਗੇ ਗਰਮ ਦੁੱਧ ਦੇ ਨਾਲ ਇੱਕ ਵਾਰੀ ਲੈਣਾ ਵੈ ਤੇ ਇਸ ਆਇਲ ਨੂੰ ਸਵੇਰੇ ਤੇ ਸ਼ਾਮ ਤੁਸੀਂ ਅਪਲਾਈ ਕਰਨਾ ਵੈ। ਬਿਲੀਵ ਮੀ, ਤੁਹਾਡੀ ਸਾਰੀ ਪ੍ਰੋਬਲਮ ਹੱਲ ਹੋ ਜਾਏਗੀ। ਲਗਾਤਾਰ 3 ਮਹੀਨੇ ਜੋ ਬੰਦਾ ਇਸ ਕੋਰਸ ਨੂੰ ਕੰਪਲੀਟ ਕਰ ਲੈਂਦਾ ਵੈ, ਉਹਦੇ ਸਰੀਰ ਦੇ ਅੰਦਰ ਘੋੜੇ ਵਰਗੀ ਫੁਰਤੀ ਆ ਜਾਂਦੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਉਹਦੇ ਵਿੱਚ ਨਹੀਂ ਰਹਿੰਦੀ। ਸਾਡੇ ਉੱਪਰ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ ਜਾਂ ਫਿਰ ਸਾਡੀ ਵੈਬਸਾਈਟ www.joeyayurveda.com ਤੇ ਇਸ ਪ੍ਰੋਡਕਟ ਨੂੰ ਆਰਡਰ ਕਰੋ ਤੇ ਜਾਂ ਫਿਰ ਸਾਡੇ ਨਾਲ ਸੰਪਰਕ ਕਰੋ।